ਜਲਾਲਾਬਾਦ ਦੇ ਨਜ਼ਦੀਕੀ ਪਿੰਡ ਅਸਾਨਵਾਲਾ ਦੇ ਕੋਲ ਇੱਕ ਨੌਜਵਾਨ ਦੀ ਰੇਲ ਗੱਡੀ ਹੇਠ ਆਉਣ ਨਾਲ ਮੌਤ ਹੋਣ ਦਾ ਸਮਾਚਾਰ ਹੈ। ਮੌਕੇ ਤੇ ਪਹੁੰਚੀ ਮ੍ਰਿਤਕ ਦੀ ਭੈਣ ਤੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਮਰਨ ਵਾਲੇ ਵਿਅਕਤੀ ਦਾ ਨਾਮ ਜਰਨੈਲ ਸਿੰਘ, ਉਮਰ ਲਗਭਗ 35 ਸਾਲ ਹੈ ਤੇ ਇਹ ਪਿੰਡ ਅਮੀਰ ਖਾਸ ਦੇ ਕੋਲ ਇੱਕ ਕਿਸੇ ਢਾਣੀ ਤੇ ਰਹਿੰਦਾ ਹੈ ਅਤੇ ਮਾਨਸਿਕ ਪੱਖੋਂ ਵੀ ਪਰੇਸ਼ਾਨ ਦੱਸਿਆ ਜਾਂਦਾ ਹੈ, ਜਿਸ ਦੇ ਚਲਦਿਆਂ ਉਸ ਨੇ ਅੱਜ ਆਤਮ ਹੱਤਿਆ ਕਰ ਲਈ। ਤੇ ਦੂਜੇ ਪਾਸੇ ਰੇਲ ਗੱਡੀ ਚਾਲਕ ਨੇ ਦੱਸਿਆ ਕਿ ਉਹ ਮ੍ਰਿਤਕ ਵਿਅਕਤੀ ਲਾਈਨਾਂ ਕ੍ਰੋਸ ਕਰ ਰਿਹਾ ਸੀ, ਜਿਸ ਦੇ ਚਲਦਿਆਂ ਇਹ ਹਾਦਸਾ ਵਾਪਰਿਆ ਹੈ। ਬਾਕੀ ਪੁਲਿਸ ਪ੍ਰਸ਼ਾਸਨ ਅੱਗੇ ਦੀ ਕਾਰਵਾਈ ਕਰ ਰਿਹਾ ਹੈ। ਜੇ ਕੋਈ ਸੱਚਾਈ ਹੋਏਗੀ ਤਾਂ ਉਹ ਕਹਿ ਰਹੇ ਹਨ ਮੀਡੀਆ ਦੇ ਸਾਹਮਣੇ ਲੈ ਕੇ ਆਣਗੇ।
ਆਂਟੀ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜਰਨੈਲ ਸਿੰਘ, ਅਮੀਰ ਖਾਸ ਰਹਿਣਾ।
ਆਂਟੀ, ਜਿਹੜੀ ਆ ਮੌਤ ਹੋਈ ਹੈ ਰੇਲਵੇ ਲਾਈਨ ਦੇ ਉੱਪਰ, ਇਹ ਤੁਹਾਡੇ ਕੀ ਲੱਗਦੇ ਸੀ?
ਇਹ ਮੇਰਾ ਵੀਰਾ ਹੈ।
ਕੀ ਨਾਮ ਇਹਨਾਂ ਦਾ?
ਜਰਨੈਲ ਸਿੰਘ।
ਜਰਨੈਲ ਸਿੰਘ।
ਹਾਂ।
ਕੀ ਇਹ ਹਾਦਸਾ ਕਿੱਦਾਂ ਵਾਪਰਿਆ, ਕਿੱਦਾਂ ਮੌਤ ਹੋਈ ਹੈ?
ਇਹ ਤਾਂ ਸਾਨੂੰ ਹੁਣ ਹੀ ਪਤਾ ਲੱਗਾ ਹੈ। ਹਾਂ, ਕੀ ਪਤਾ ਹੁਣ ਕਦੋਂ ਵੀ ਹੋਈ ਹੈ।
ਅੱਛਾ।
ਹਾਂ।
ਤੇ ਏਰੀਆ ਕਿਹੜਾ ਪੈਂਦਾ ਜਿੱਥੇ ਉਹਨਾਂ ਦੀ ਮੌਤ ਹੋਈ ਹੈ, ਕਿਹੜਾ ਏਰੀਆ ਪੈਂਦਾ?
ਹੈਂ? ਇਹ ਦਰੋਗਿਆ।
ਇੱਧਰ ਹੋ ਗਿਆ।
ਹਾਂ।
ਘਰੋਂ ਕਿੰਨੇ ਕੁ ਵਜੇ ਆਏ ਸੀਗੇ?
ਕਰੂੰ ਹੁਣ ਕੀ ਪਤਾ, ਸਾਨੂੰ ਤਾਂ ਵੀ ਪਤਾ ਕੋਈ ਨਹੀਂ। ਮੈਂ ਤਾਂ ਸਹੁਰਿਆਂ ਤੇ ਗਈ ਹੋਈ ਬਾਦਲ ਕਿਆਂ। ਹਾਂ, ਮੈਂ ਵਿਆਹੀ ਹੋਈ ਹਾਂ।
ਅੱਛਾ ਜੀ। ਅੱਛਾ ਜੀ।
ਹਾਂ।
ਇਹ ਪਰੇਸ਼ਾਨ ਰਹਿੰਦੇ ਸੀ?
ਹਾਂ, ਪਰੇਸ਼ਾਨ ਹੀ ਰਹਿੰਦੇ ਸੀ।
ਅੱਛਾ।
ਹਾਂ।
ਕਿੰਨੀ ਕੁ ਉਮਰ ਸੀ?
ਇਹਦੀ ਕੀ ਉਮਰ 30-35 ਸਾਲ ਹੋਣੀ ਹੈ।
ਤੁਹਾਨੂੰ ਕਦੋਂ ਪਤਾ ਲੱਗਾ ਫਿਰ?
ਸਾਨੂੰ ਹੁਣ ਫੋਨ ਕੀਤਾ ਕਰੂ ਮੇਰੀ ਭਤਰੀਓ ਨੂੰਹ ਨੇ।
ਅੱਛਾ ਜੀ। ਤੇ ਇਹ ਇਹਨਾਂ ਦਾ ਵਿਆਹ ਵੀ ਹੋਇਆ ਸੀ ਇਹਨਾਂ ਦਾ?
ਉਹਨੇ ਦੱਸਿਆ ਹੈ। ਇਹਦਾ ਵਿਆਹ ਅਜੇ ਕੋਈ ਨਹੀਂ ਹੋਇਆ।
ਅੱਛਾ ਜੀ।
ਹਾਂ, ਕੁਆਰਾ ਹੀ।
ਹੋਰ ਕੋਈ ਪਰਿਵਾਰ 'ਚ ਇਹਨਾਂ ਦਾ ਕੋਈ ਭਰਾ ਜਾਂ ਕੋਈ ਭਤੀਜੇ?
ਭਤੀਜਾ ਹੈਗਾ, ਉਹ ਵੀ ਵਿਆਹ ਵਾ।
ਅੱਛਾ ਜੀ।
ਹਾਂ।
ਕੀ ਨਾਮ ਹੈ ਤੇ ਕਿਹੜੀ ਜਗ੍ਹਾ ਡਿਊਟੀ ਕਰਦੇ ਹੋ?
ਮੈਂ ਸਰਨਾਈ ਚੌਕੀ ਇੰਚਾਰਜ ASI Mahinder Singh, ਆਪਣੇ ਜਲਾਲਾਬਾਦ ਡਿਊਟੀ ਕਰ ਰਹੇ GRP 'ਚ।
ਸਰ, ਜਿਹੜਾ ਵਿਅਕਤੀ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ ਇੱਥੇ ਰੇਲਵੇ ਲਾਈਨ ਦੇ ਉੱਪਰ, ਇਹ ਪੂਰਾ ਮਸਲਾ ਕੀ ਹੈ?
ਇਹ ਡਰਾਈਵਰ ਦੇ ਕਹਿਣ ਮੁਤਾਬਕ ਕਹਿੰਦੇ ਬੰਦਾ ਇਹ ਲਾਈਨਾਂ ਕ੍ਰੋਸ ਕਰ ਰਿਹਾ ਸੀ ਤੇ ਅਚਾਨਕ ਗੱਡੀ ਦੀ ਲਪੇਟ 'ਚ ਆ ਗਿਆ, ਜਿਹਦੀ ਕਿ ਮੌਤ ਹੋ ਗਈ ਹੈ।
ਸਰ, ਕੋਈ ਪਤਾ ਲੱਗਿਆ ਕਿੱਥੋਂ ਦਾ?
ਪਤਾ ਲੱਗਿਆ, ਦੱਸ ਰਹੇ ਕਹਿੰਦੇ ਵੀ ਇਹ ਬੰਦੇ ਦੇ ਵਿੱਚੋਂ ਇੱਕ ਇਹਦਾ ਮਿਲਿਆ ਸੀ, ਕਾਪੀ ਛੋਟੀ ਜਿਹੀ ਸੀ ਦੀ ਡੈਰੀ ਸੀਗੀ, ਡੈਰੀ 'ਚ ਵੇਖਿਆ ਸੀ ਉਹ ਨੰਬਰ ਬੰਦਾ ਇੱਥੋਂ ਜਲਾਲਾਬਾਦ ਦੇ ਆਪਣੇ ਲਾਗੇ ਪਿੰਡ ਮੀਰ ਖਾਂ ਦੇ ਕੋਲ ਢਾਣੀ ਹੈ, ਉੱਥੋਂ ਦਾ ਬੰਦਾ ਹੈ ਜਾਣੀ ਕਿ ਰਹਿਣ ਵਾਲਾ ਹੈ।
ਸਰ, ਕਿੰਨੇ ਕੁ ਵਜੇ ਹਾਦਸਾ ਵਾਪਰਿਆ ਹੈ?
ਇਹ ਤਕਰੀਬਨ 11:45 ਵਜੇ ਦੀ ਗੱਲ ਹੈ ਜੀ।
ਤੇ ਗੱਡੀ ਕਿਹੜੇ ਪਾਸੋਂ ਆ ਰਹੀ ਸੀ?
ਇਹ ਟ੍ਰੇਨ ਆਈ ਸੀ ਫਿਰੋਜ਼ਪੁਰ ਤੋਂ ਫਾਜ਼ਿਲਕਾ ਜਾਣ ਵਾਲੀ, ਟ੍ਰੇਨ ਨੰਬਰ ਹੈਗਾ 04627।
ਤੁਹਾਨੂੰ ਕਿੱਦਾਂ ਇਤਲਾਹ ਮਿਲੀ ਫਿਰ?
ਸਾਨੂੰ ਉੱਥੇ ਸਟੇਸ਼ਨ ਮਾਸਟਰ ਨੇ ਇਤਲਾਹ ਦਿੱਤੀ, ਉਹਦੇ ਕਹਿਣ ਮੁਤਾਬਕ ਅਸੀਂ ਸਟੇਸ਼ਨ ਮਾਸਟਰ ਅਸੀਂ ਇੱਥੇ ਮੌਕੇ ਤੇ ਪੁੱਜੇ ਹਾਂ ਤੇ ਜਿਹੜੀ ਕਿ ਕਾਰਵਾਈ ਬਣਦੀ ਹੋਈ ਉਹ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੋ ਵੀ ਬਣਦੀ।
ਜਲਾਲਾਬਾਦ ਤੋਂ ਬੰਟੀ ਦਹੂਜਾ ਦੀ ਰਿਪੋਰਟ।